ਮਨਜੀਤ ਦੀ ਮਾਂ ਦੇ ਮਰਨ ਤੋਂ ਬਾਅਦ ਆਪਾਂ ਮਨਜੀਤ ਦੀ ਉਸ ਦੀ ਜ਼ਿੰਦਗੀ ਦੇ ਬਦਲਦੇ ਹਾਲਾਤ ਵੇਖ ਰਹੇ ਸੀ, ਕਿੱਦਾਂ ਉਸ ਦੀ ਮਤਰੇਈ ਮਾਂ ਨੇ ਉਸ ਨੂੰ ਆਪਣੇ ਪਿਓ ਦਾ ਹੀ ਬੈਰੀ ਬਣਾ ਦਿੱਤਾ ਸੀ। ਮਨਜੀਤ ਦੀ ਘਰਵਾਲੀ ਦਿਮਾਗੀ ਤੌਰ ਤੇ ਥੋੜ੍ਹੀ ਜਿਹੀ ਕਮਜ਼ੋਰ ਸੀ। ਉਸ ਦਾ ਪਹਿਲਾਂ ਹੀ 2-3 ਵਾਰ ਰਿਸ਼ਤਾ ਟੁੱਟ ਚੁੱਕਿਆ ਸੀ। ਮਨਜੀਤ ਨੂੰ ਉਹ ਪਹਿਲੀ ਵਾਰ ਆਪਣੇ ਪਿੰਡ ਵਾਲੇ ਫਾਟਕ ਤੋਂ ਥੋੜ੍ਹੀ ਦੂਰ ਰੇਲਵੇ ਲਾਈਨ ਉੱਪਰ ਬੈਠੀ ਮਿਲੀ ਸੀ। ਉਹ ਆਪਣੀ ਜ਼ਿੰਦਗੀ ਦੀ ਰਾਮਲੀਲਾ ਸਮਾਪਤ ਕਰਨ ਲਈ ਆਤਮ ਹੱਤਿਆ ਕਰਨ ਦੇ ਇਰਾਦੇ ਨਾਲ ਇੱਥੇ ਆਈ ਸੀ। ਮਨਜੀਤ ਉਸ ਕੋਲ ਜਾਂਦਾ ਹੈ, ਉਸ ਨੂੰ ਸਮਝਾਉਂਦਾ ਹੈ। ਆਖਿਰ ਵਿੱਚ ਮਨਜੀਤ ਉਸ ਕੁੜੀ ਦੀ ਜ਼ਿੰਦਗੀ ਬਦਲਣ ਲਈ ਉਸ ਕੁੜੀ ਨਾਲ ਵਿਆਹ ਕਰਵਾਉਣ ਬਾਰੇ ਸੋਚਦਾ ਹੈ। ਮਨਜੀਤ ਨੂੰ ਆਪਣੇ ਉੱਪਰ ਪੂਰਾ ਭਰੋਸਾ ਸੀ ਕਿ ਉਹ ਇਸ ਕੁੜੀ ਦੀ ਜ਼ਿੰਦਗੀ ਵਿੱਚ ਆ ਕੇ ਇਸ ਕੁੜੀ ਦੀ ਜ਼ਿੰਦਗੀ ਬਦਲ ਦੇਵੇਗਾ। ਮਨਜੀਤ ਬਚਪਨ ਤੋਂ ਹੀ ਮਾਂ ਦੇ ਪਿਆਰ ਤੋਂ ਵਾਂਝਾ ਸੀ, ਇਸ ਲਈ ਉਹ ਪਿਆਰ ਦੀ ਅਹਿਮੀਅਤ ਤੋਂ ਚੰਗੀ ਤਰ੍ਹਾਂ ਜਾਣੂ ਸੀ। ਮਨਜੀਤ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਜੇਕਰ ਉਸ ਦੇ ਇਸ ਫੈਸਲੇ ਨਾਲ ਇਸ ਕੁੜੀ ਨੂੰ ਨਵੀਂ ਜ਼ਿੰਦਗੀ ਮਿਲ ਰਹੀ ਹੈ, ਤਾਂ ਉਸ ਦੇ ਲਈ ਇਸ ਤੋਂ ਵੱਡੀ ਖੁਸ਼ੀ ਹੋਰ ਹੋ ਹੀ ਨਹੀਂ ਸਕਦੀ। ਮਨਜੀਤ ਦਾ ਦਾਦਾ ਸਰਕਾਰੀ ਅਫਸਰ ਸੀ, ਜੋ ਕਿ ਨੌਕਰੀ ਤੋਂ ਰਿਟਾਇਰ ਹੋ ਚੁੱਕਿਆ ਸੀ। ਇਸ ਲਈ ਹੁਣ ਉਸ ਦੀ ਪੈਨਸ਼ਨ ਦੇ ਸਹਾਰੇ ਹੀ ਘਰ ਚੱਲਦਾ ਸੀ। ਮਨਜੀਤ ਨੇ ਵਿਆਹ ਤਾਂ ਕਰਵਾ ਲਿਆ ਸੀ, ਪਰ ਉਹ ਅਜੇ ਤੱਕ ਆਪਣੇ ਪੈਰਾਂ ਤੇ ਖੜਾ ਨਹੀਂ ਸੀ। ਪਿਓ ਨੇ ਉਸ ਨੂੰ ਆਪਣੇ ਘਰੋਂ ਕੱਢ ਦਿੱਤਾ ਸੀ। ਨਾਲ ਹੀ ਨਾਲ ਉਸ ਨੇ ਆਪਣੀ ਘਰਵਾਲੀ ਮਗਰ ਲੱਗ ਕੇ ਮਨਜੀਤ ਨੂੰ ਆਪਣੀ ਜਾਇਦਾਦ ਤੋਂ ਵੀ ਬੇਦਖਲ ਕਰ ਦਿੱਤਾ ਸੀ। ਇਸ ਲਈ ਉਹ ਹੁਣ ਆਪਣਾ ਘਰ ਚਲਾਉਣ ਲਈ ਦਿਹਾੜੀਆਂ ਕਰਦਾ ਹੈ, ਕਦੇ ਸਬਜ਼ੀ ਵੇਚਦਾ ਹੈ, ਕਦੇ ਫਲਾਂ ਦੀ ਰੇਹੜੀ ਲਗਾਉਂਦਾ ਹੈ, ਪਰ ਮਾੜੀ ਕਿਸਮਤ ਕਰਕੇ ਹਰ ਵਾਰ ਘਾਟਾ ਖਾ ਬੈਠਦਾ ਹੈ। ਹੌਲੀ-ਹੌਲੀ ਘਰ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਉਸ ਉੱਪਰ ਵਧਦਾ ਜਾ ਰਿਹਾ ਸੀ। ਇਸ ਲਈ ਹੁਣ ਉਹ ਆਪਣਾ ਪਿੰਡ ਛੱਡ ਕੇ ਵੱਡੇ ਸ਼ਹਿਰ ਕੰਮ ਕਰਨ ਲੱਗ ਜਾਂਦਾ ਹੈ। ਉੱਥੇ ਉਹ ਰਾਤਾਂ ਨੂੰ ਗੱਡੀ ਚਲਾਉਂਦਾ ਹੈ, ਕਦੇ ਪਾਰਸਲ ਡਿਲੀਵਰੀ ਕਰਦਾ ਹੈ। ਉਸ ਸ਼ਹਿਰ ਮਨਜੀਤ ਨਾਲ ਰਾਤ ਨੂੰ 2-3 ਹਾਦਸੇ ਹੋ ਜਾਂਦੇ ਹਨ। ਇਸ ਲਈ ਮਨਜੀਤ ਉੱਥੋਂ ਕੰਮ ਛੱਡ ਕੇ ਵਾਪਸ ਪਿੰਡ ਆ ਜਾਂਦਾ ਹੈ। ਪਿੰਡ ਆ ਕੇ ਮਨਜੀਤ ਆਪਣੀ ਘਰਵਾਲੀ ਨਾਲ ਮਿਲ ਕੇ ਕੱਪੜੇ ਦਾ ਕੰਮ ਕਰਦਾ ਹੈ, ਪਰ ਉਧਾਰ ਪੈਣ ਕਰਕੇ ਮਨਜੀਤ ਨੂੰ ਇਸ ਕੰਮ ਵਿੱਚ ਵੀ ਮਾਰ ਪੈ ਜਾਂਦੀ ਹੈ। ਮਨਜੀਤ ਦੇ ਆਪਣੇ ਪਿਓ ਨਾਲ ਇੰਨੇ ਬੈਰ ਪੈ ਚੁੱਕੇ ਸੀ ਕਿ ਜਿਸ ਘਰ ਵਿੱਚ ਉਸ ਦੀ ਮਾਂ ਤੇ ਉਸ ਦੀਆਂ ਯਾਦਾਂ ਸਨ, ਉਸ ਘਰ ਵਿੱਚ ਹੁਣ ਉਸ ਨੂੰ ਪੈਰ ਰੱਖਣ ਤੱਕ ਦੀ ਵੀ ਅਨੁਮਤੀ ਨਹੀਂ ਸੀ। ਦੂਜੇ ਪਾਸੇ ਮਨਜੀਤ ਦਾ ਸਾਲਾ ਮਾੜੀ ਸੰਗਤ ਵਿੱਚ ਪੈ ਕੇ ਨਸ਼ੇ ਕਰਨ ਲੱਗ ਪੈਂਦਾ ਹੈ। ਇੱਕ ਦਿਨ ਮਨਜੀਤ ਦਾ ਸਾਲਾ ਨਸ਼ੇ ਦੇ ਵਿੱਚ ਬੇਸੁੱਧ ਹੋ ਕੇ ਆਪਣੀ ਮਾਂ ਨੂੰ ਕੁੱਟ ਸੁੱਟਦਾ ਹੈ, ਜਿਸ ਕਰਕੇ ਉਸ ਦੇ ਹੱਥ ਪੈਰ ਸੁੱਜ ਕੇ ਲਾਲ ਹੋ ਚੁੱਕੇ ਸਨ। ਜਦੋਂ ਮਨਜੀਤ ਨੂੰ ਆਪਣੇ ਸਾਲੇ ਦੀਆਂ ਇਹੋ ਜਿਹੀਆਂ ਕਰਤੂਤਾਂ ਦਾ ਪਤਾ ਲੱਗਦਾ ਹੈ, ਤਾਂ ਮਨਜੀਤ ਆਪਣੇ ਸਾਲੇ ਉੱਪਰ ਹੱਥ ਚੁੱਕਦਾ ਹੈ। ਮਨਜੀਤ ਆਪਣੇ ਸਾਲੇ ਨੂੰ ਆਪਣੇ ਕੋਲ ਰੱਖ ਲੈਂਦਾ ਹੈ। ਮਨਜੀਤ ਬਚਪਨ ਤੋਂ ਹੀ ਮਾਂ ਦੇ ਪਿਆਰ ਤੋਂ ਵਾਂਝਾ ਰਿਹਾ, ਇਸ ਲਈ ਅੱਜ ਵੀ ਉਸ ਦੇ ਦਿਲ ਵਿੱਚ ਮਾਂ ਦੇ ਪਿਆਰ ਦੀ ਕਮੀ ਮਹਿਸੂਸ ਹੁੰਦੀ ਸੀ। ਜਦੋਂ ਕਿਤੇ ਉਹ ਕਿਸੇ ਮਾਂ ਨੂੰ ਆਪਣੇ ਬੱਚੇ ਨਾਲ ਲਾਡ ਲਡਾਉਂਦੀ ਹੋਈ ਵੇਖਦਾ, ਤਾਂ ਉਸ ਦੀਆਂ ਅੱਖਾਂ ਭਰ ਆਉਂਦੀਆਂ।
ਮਨਜੀਤ ਦੀ ਦੂਜੀ ਮਾਂ ਨੇ ਮਨਜੀਤ ਤੇ ਉਸ ਦੇ ਪਿਓ ਦੇ ਰਿਸ਼ਤੇ ਵਿੱਚ ਫਰਕ ਪਾ ਕੇ ਰੱਖੇ ਹੋਏ ਸਨ ਤਾਂ ਕਿ ਉਹ ਦੋਨੋਂ ਇੱਕ ਨਾ ਹੋ ਸਕਣ। ਦੂਜਾ, ਉਸ ਦੀ ਮਤਰੇਈ ਮਾਂ ਨੇ ਮਨਜੀਤ ਦੇ ਪਿਓ ਉੱਪਰ ਜਾਦੂ ਟੂਣਾ ਕਰਵਾਉਣਾ ਸ਼ੁਰੂ ਕਰ ਦਿੱਤਾ ਸੀ ਤਾਂ ਕਿ ਉਹ ਉਸ ਨੂੰ ਹਮੇਸ਼ਾ ਆਪਣੇ ਹੱਥ ਦੀਆਂ ਤਲੀਆਂ ਤੇ ਨਚਾ ਸਕੇ। ਮਨਜੀਤ ਦੀ ਮਾਂ ਦੁਆਰਾ ਮਨਜੀਤ ਦੇ ਪਿਓ ਉੱਪਰ ਕਰਵਾਏ ਜਾਦੂ ਟੂਣੇ ਦਾ ਅਸਰ ਹੋਣਾ ਸ਼ੁਰੂ ਹੋ ਚੁੱਕਾ ਸੀ, ਜਿਸ ਕਰਕੇ ਉਹ ਹੁਣ ਬਿਮਾਰ ਰਹਿਣ ਲੱਗ ਪਿਆ ਸੀ। ਬਿਮਾਰੀ ਨੇ ਮਨਜੀਤ ਦੇ ਪਿਓ ਨੂੰ ਅੰਦਰੋਂ ਅੰਦਰੀ ਖਾਣਾ ਸ਼ੁਰੂ ਕਰ ਦਿੱਤਾ ਸੀ। ਉਹ ਦਿਨੋਂ ਦਿਨ ਕਮਜ਼ੋਰ ਤੇ ਸੁੱਕਾ ਹੁੰਦਾ ਜਾ ਰਿਹਾ ਸੀ। ਹੈਰਾਨੀ ਵਾਲੀ ਗੱਲ ਇਹ ਸੀ ਕਿ ਡਾਕਟਰਾਂ ਨੂੰ ਉਸ ਦੀ ਬਿਮਾਰੀ ਦਾ ਭੇਦ ਹੀ ਨਾ ਮਿਲਿਆ। ਇਸ ਦੇ ਸਾਰੇ ਟੈਸਟ ਅਤੇ ਰਿਪੋਰਟਾਂ ਬਿਲਕੁਲ ਨਾਰਮਲ ਆ ਰਹੀਆਂ ਸਨ। ਆਖਿਰ ਵਿੱਚ ਮਨਜੀਤ ਦੇ ਪਿਓ ਦੀ ਮੌਤ ਹੋ ਜਾਂਦੀ ਹੈ। ਹੁਣ ਘਰ ਤੇ ਜਾਇਦਾਦ ਦੀ ਮਹਾਰਾਣੀ ਮਨਜੀਤ ਦੀ ਮਤਰੇਈ ਮਾਂ ਬਣ ਚੁੱਕੀ ਸੀ। ਮਨਜੀਤ ਦੇ ਪਿਓ ਦੀ ਸਾਰੀ ਜਾਇਦਾਦ ਉਸ ਦੀ ਮੌਤ ਤੋਂ ਬਾਅਦ ਮਨਜੀਤ ਦੀ ਮਾਂ ਦੇ ਨਾਮ ਲੱਗ ਗਈ ਸੀ। ਉਸ ਦੀ ਮਾਂ ਦੇ ਕਈ ਕਾਲੇ ਕਾਰਨਾਮੇ ਸਨ। ਉਹ ਪਿੰਡ ਦੇ ਕਹਿੰਦੇ ਕਹਾਉਂਦੇ ਬੰਦਿਆਂ ਨੂੰ ਕੁੜੀਆਂ ਸਪਲਾਈ ਕਰਦੀ ਸੀ ਤੇ ਨਾਲ ਹੀ ਨਾਲ ਉਸ ਦੇ ਪਿੰਡ ਦੇ ਉੱਚੇ ਤੇ ਵੱਡੇ ਲੀਡਰਾਂ ਨਾਲ ਵੀ ਉੱਠਣੀ ਬੈਠਣੀ ਹੋ ਗਈ। ਸਮੇਂ ਦੇ ਬੀਤਣ ਦੇ ਨਾਲ ਨਾਲ ਮਨਜੀਤ ਦੇ ਆਪਣੀ ਮਾਂ ਨਾਲੋਂ ਸਾਰੇ ਰਿਸ਼ਤੇ ਖਤਮ ਹੋ ਗਏ। ਭਰੀ ਪੰਚਾਇਤ ਦੇ ਵਿੱਚ ਮਨਜੀਤ ਨੇ ਸਭ ਤੋਂ ਅੱਗੇ ਹੋ ਕੇ ਕਿਹਾ ਕਿ ਇਹ ਮੇਰੀ ਮਾਂ ਨਹੀਂ ਹੈ, ਮੈਂ ਉਹਦਾ ਪੁੱਤ ਨਹੀਂ ਹਾਂ। ਇਹ ਚਾਹੇ ਤਾਂ ਮੇਰੇ ਪਿਓ ਦੀ ਸਾਰੀ ਜਾਇਦਾਦ ਰੱਖ ਸਕਦੀ ਹੈ। ਬਸ ਮੇਰੀ ਇੰਨੀ ਗੁਜ਼ਾਰਿਸ਼ ਹੈ ਕਿ ਕੋਈ ਵੀ ਬੰਦਾ ਮੇਰੇ ਨਾਮ ਨਾਲ ਇਸ ਔਰਤ ਦਾ ਨਾਮ ਨਾ ਜੋੜੇ। ਮੇਰੇ ਜਿਉਂਦੇ ਜੀ ਜਾਂ ਮੇਰੇ ਮਰਨ ਤੋਂ ਬਾਅਦ ਵੀ ਇਹ ਔਰਤ ਮੇਰੇ ਘਰ ਪੈਰ ਨਾ ਰੱਖੇ। ਮੈਂ ਇਸ ਔਰਤ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਸਮਾਂ ਆਪਣੀ ਚਾਲ ਚੱਲਦਾ ਹੈ। ਮਨਜੀਤ ਦੀ ਭੈਣ ਵੀਰਾ ਜਵਾਨ ਹੋ ਜਾਂਦੀ ਹੈ। ਕਾਲਜ ਵਿੱਚ ਪੜ੍ਹਦੀ ਹੋਈ ਵੀਰਾ ਨੂੰ ਚੜ੍ਹਦੀ ਜਵਾਨੀ ਵਿੱਚ ਜੱਟਾਂ ਦੇ ਮੁੰਡੇ ਨਾਲ ਪਿਆਰ ਹੋ ਜਾਂਦਾ ਹੈ। ਇਹਨਾਂ ਦੋਹਾਂ ਦਾ ਇਹ ਪਿਆਰ ਕਾਫੀ ਲੰਬੇ ਅਰਸੇ ਤੱਕ ਚੱਲਦਾ ਹੈ। ਆਖਿਰ ਵਿੱਚ ਵੀਰਾ ਨੂੰ ਉਸ ਮੁੰਡੇ ਨਾਲ ਵਿਆਹ ਦਿੱਤਾ ਜਾਂਦਾ ਹੈ। ਉਸ ਦਾ ਨਾਮ ਜੀਤੂ ਸੀ। ਜੀਤੂ ਦੇ ਘਰ ਸਾਰੇ ਘਰ ਦੀ ਲਾਣੇਦਾਰੀ ਉਸ ਦੇ ਵੱਡੇ ਭਾਈ ਜੱਸੇ ਦੇ ਹੱਥ ਸੀ। ਜਦੋਂ ਜੀਤੂ ਵੀਰਾ ਨੂੰ ਵਿਆਹ ਕੇ ਆਪਣੇ ਘਰ ਲੈ ਜਾਂਦਾ ਹੈ ਤਾਂ ਉਸ ਦੇ ਭਾਈ ਜੱਸੇ ਤੇ ਬਾਕੀ ਸਾਰੇ ਪਰਿਵਾਰਕ ਮੈਂਬਰ ਵੱਲੋਂ ਜੀਤੂ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ ਹੈ। ਵੀਰਾ ਇੱਕ ਸੋਢੀ ਜਾਤ ਦੀ ਕੁੜੀ ਸੀ, ਇਸ ਲਈ ਉਸ ਨੂੰ ਆਪਣੇ ਸਹੁਰੇ ਘਰ ਆਪਣੀ ਸੱਸ ਅਤੇ ਹੋਰ ਪਰਿਵਾਰਕ ਮੈਂਬਰਾਂ ਵੱਲੋਂ ਬਹੁਤ ਸਾਰੇ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਸਨ। ਸ਼ੁਰੂ ਸ਼ੁਰੂ ਵਿੱਚ ਜੀਤੂ ਅਤੇ ਵੀਰਾਂ ਦੇ ਇਸ ਰਿਸ਼ਤੇ ਨੂੰ ਉਸ ਦੇ ਘਰਦਿਆਂ ਵੱਲੋਂ ਬਿਲਕੁਲ ਵੀ ਸਵੀਕਾਰ ਨਹੀਂ ਕੀਤਾ ਗਿਆ। ਵੀਰਾਂ ਦੀ ਸੱਸ ਤਾਂ ਉਸ ਨੂੰ ਘਰੋਂ ਕੱਢਣ ਲਈ ਤਿਆਰ ਹੋ ਗਈ ਸੀ। ਫਿਰ ਜੀਤੂ ਦੇ ਵੱਡੇ ਭਾਈ ਜੱਸੇ ਦਾ ਵੀਰਾਂ ਉੱਪਰ ਦਿਲ ਆ ਜਾਂਦਾ ਹੈ। ਇਸ ਲਈ ਉਹ ਆਪਣੇ ਘਰ ਵਾਲਿਆਂ ਨੂੰ ਸਮਝਾ ਕੇ ਜੀਤੂ ਤੇ ਵੀਰਾਂ ਦੇ ਰਿਸ਼ਤੇ ਨੂੰ ਸਵੀਕਾਰ ਕਰ ਲੈਂਦੇ ਹਨ। ਪਰ ਇਸ ਸਭ ਦੇ ਪਿੱਛੇ ਅਸਲ ਵਿੱਚ ਜੱਸੇ ਦੀ ਇੱਕ ਭੈੜੀ ਚਾਲ ਸੀ।